ਸਾਡੇ ਅੰਦਰ ਇੱਕ ਸੱਚ ਦੀ ਸਿੱਖਿਆ ਵਸਦੀ ਆ ਤੇ ਇਹ ਸਾਡੀ ਜ਼ਿੰਦਗੀ ਨੂੰ ਰੋਸ਼ਨ ਕਰ ਦਿੰਦੀ ਆ। ਨਜ਼ਾਰੇ ਨਾਲ ਜ਼ਿੰਦਗੀ ਜੀਣ ਲੱਗ ਪੈਂਦੇ ਹਾਂ ਅਸੀਂ। ਜਪੁ ਜੀ ਸਾਹਿਬ ਦੀ ਤੀਸਰੀ ਪੌੜੀ, ਜਾਣੀ ਕਿ ਮੰਗਲਾਚਰਨ, ਜਿਹਨੂੰ ਅਸੀਂ ਮੂਲ ਮੰਤਰ ਕਹਿੰਦੇ ਆ। ਫਿਰ ਆਉਂਦਾ ਆ ਪਹਿਲਾ ਸ਼ਲੋਕ ਜਿਹੜਾ ਜਪ ਤੋਂ ਸ਼ੁਰੂ ਹੁੰਦਾ, ਫਿਰ ਹੁਕਮ ਦੀ ਗੱਲ ਹੁੰਦੀ ਆ, ਹੁਕਮ ਤੋਂ ਬਾਅਦ ਆਉਂਦੀ ਆ ਇਹ ਤੀਸਰੀ ਪੌੜੀ। ਕਿਆ ਤੁਸੀਂ ਸਮਝਣਾ ਚਾਹੋਗੇ? ਕਿਆ ਤੁਸੀਂ ਵੀ ਆਪਣੇ ਅੰਦਰ ਇਹ ਰੋਸ਼ਨੀ ਲੈ ਕੇ ਜ਼ਿੰਦਗੀ ਨੂੰ ਜਿੱਤਣਾ ਚਾਹੋਗੇ? ਤਾਂ ਤੁਸੀਂ ਬਣੇ ਰਹਿ ਸਕਦੇ ਆ। ਗਾਵੈ ਕੋ ਤਾਣ ਹੋਵੇ ਕਿਸੇ ਤਾਣ, ਗਾਵੈ ਕੋ ਦਾਤ ਜਾਣੈ ਨੀਸਾਣ। ਕਈ ਲੋਕ ਸ਼ਕਤੀਆਂ ਲੈਣ ਕਰਕੇ, ਆਪਣੇ ਅੰਦਰ ਦੀ ਸ਼ਕਤੀ ਨਾ ਸਮਝ ਕੇ ਲੈਣ ਕਰਕੇ ਜਾਂ ਸੋਚਣ ਤੇ ਵੀ ਉਹ ਦਾਤ ਦੇਣ ਵਾਲਾ ਆ, ਉਹਦੀ ਦਾਤ ਲੈਣ ਕਰਕੇ ਉਹਨੂੰ ਧਿਆਉਂਦੇ ਆ ਆਪਣੇ ਤਰੀਕੇ ਨਾਲ ਵੀ ਐਦਾਂ ਜੇ ਅਸੀਂ ਧਿਆਵਾਂਗੇ, ਆਹ ਕਰਾਂਗੇ, ਸਾਨੂੰ ਆਹ ਦਾਤ ਮਿਲੂਗੀ, ਆਹ ਸ਼ਕਤੀ ਮਿਲੂਗੀ, ਆਹ ਚੀਜ਼ਾਂ ਮਿਲਣਗੀਆਂ। ਉਹ ਸਿਰਫ ਉਹਨੂੰ ਇਹ ਸੋਚਦੇ ਆ ਵੀ ਦੇਣ ਵਾਲਾ ਆ ਉਹ, ਉਹ ਦੇਣ ਲੈਣ ਦੇ ਰਿਸ਼ਤੇ ਦੇ ਲਈ ਧਿਆਉਂਦੇ ਨੇ ਜੀ। ਗਾਵੈ ਕੋ ਗੁਣ ਵਡਿਆਈਆਂ ਚਾਰ, ਗਾਵੈ ਕੋ ਵਿਦਿਆ ਵਿਖਮ ਵਿਚਾਰ। ਕੋਈ ਤਾਂ ਇਹ ਕਹਿ ਰਿਹਾ ਆ ਕਿ ਉਹਦੀਆਂ ਆਹ ਸ਼ਰਤਾਂ ਨੇ, ਇਹਨਾਂ ਨੂੰ ਮਨਾਉਣ ਲਈ ਗਾਉਂਦੇ ਨੇ। ਤੇ ਕਈ ਲੋਕ ਇਹ ਵੀ ਕਹਿੰਦੇ ਨੇ ਵੀ ਉਹਨੂੰ ਸਮਝਣਾ ਬੜਾ ਔਖਾ, ਉਹਨੂੰ ਮਨਾਉਣਾ ਬੜਾ ਔਖਾ, ਪੂਰੀ ਜ਼ਿੰਦਗੀ ਲੱਗ ਜਾਂਦੀ ਆ, ਕਈਆਂ ਤੇ ਉਹ ਪੂਰਾ ਨਹੀਂ ਹੁੰਦਾ। ਉਹ ਕਰਮਾਂ 'ਚ, ਚਾਟਾਂ 'ਚ, ਹੋਰ ਚੀਜ਼ਾਂ 'ਚ ਪੈ ਕੇ ਵੀ ਉਹਨੂੰ ਧਿਆਣ ਲੱਗ ਪੈਂਦੇ ਆ, ਉਹਨੂੰ ਸਮਝਣ ਲੱਗ ਪੈਂਦੇ ਸ਼ਰਤਾਂ ਅਨੁਸਾਰ ਵੀ ਆਹ ਸ਼ਰਤਾਂ ਪੂਰੀਆਂ ਕਰਨੀਆਂ ਅਸੀਂ। ਵੀ ਕਈਆਂ ਦਾ ਤਾਂ ਉਹ ਲੱਕੀ ਆ, ਇਹਦੇ ਵਿੱਚ ਜੰਮੇ ਹੋ ਆ ਤਾਂ ਕਰਕੇ ਉਹਨਾਂ ਲਈ ਸੌਖਾ, ਸਾਡੇ ਲਈ ਹੋਰ ਵੀ ਔਖਾ। ਇਦਾਂ ਦੀਆਂ ਚੀਜ਼ਾਂ ਵੀ ਕਈ ਲੋਕ ਮੰਨਦੇ ਕਰਕੇ ਉਹਨੂੰ ਧਿਆਉਂਦੇ ਆ ਜੀ। ਗਾਵੈ ਕੋ ਸਾਜ ਕਰੇ ਤਨ ਖੇਹ, ਗਾਵੈ ਕੋ ਜੀ ਲੈ ਫਿਰ ਦੇ। ਕੋਈ ਤਾਂ ਇਹ ਕਹਿੰਦੇ ਆ ਵੀ ਮੈਨੂੰ ਸਾਜਣ ਵਾਲਾ ਉਹ ਆਪ ਆ, ਜੀਵਨ ਦੇਣ ਵਾਲਾ ਆਪ ਆ। ਉਹ ਜਦ ਮੈਂ ਉਹਨੂੰ ਧਿਆਣਾ ਆ, ਆਪਣੇ ਆਪ ਹੀ ਉਹ ਮੇਰੀਆਂ ਪੁਰਾਣੀਆਂ ਸੋਚਾਂ ਲੈ ਕੇ ਮੈਨੂੰ ਨਵੀਆਂ ਸੋਚਾਂ ਦੇਣ ਲੱਗ ਪੈਂਦਾ ਆ। ਉਹ ਤਾਂ ਧਿਆਉਂਦੇ ਨੇ। ਗਾਵੈ ਕੋ ਜੀ ਲੈ ਫਿਰ ਦੇ। ਕੋਈ ਇਹ ਕਹਿੰਦਾ ਆ ਕਿ ਆਹ ਵਾਲੇ ਸਰੀਰ ਤੋਂ ਮੈਨੂੰ ਫਿਰ ਮੁਕਤੀ ਮਿਲ ਜਾਂਦੀ, ਮੈਨੂੰ ਨਵਾਂ ਸਰੀਰ ਮਿਲ ਜਾਂਦਾ, ਮੈਂ ਨਵੇਂ ਥਾਂ ਪਹੁੰਚ ਜਾਂਦਾ ਆ, ਉੱਥੇ ਜਾ ਕੇ ਮੇਰੀ ਜ਼ਿੰਦਗੀ ਬਹੁਤ ਸੁਖਾਲ ਫਿਰ ਹੋ ਜਾਂਦੀ, ਕਿਉਂਕਿ ਮੈਂ ਉਹਨੂੰ ਧਿਆਇਆ ਹੁੰਦਾ। ਸੋ ਇਦਾਂ ਦੇ ਲੋਕ ਵੀ ਨੇ ਜਿਹੜਾ ਇਦਾਂ ਦੀਆਂ ਚੀਜ਼ਾਂ ਚਾਹਣ ਕਰਕੇ, ਨਵੀਂ ਜ਼ਿੰਦਗੀ ਚਾਹਣ ਕਰਕੇ ਉਹਨੂੰ ਬਸ ਧਿਆਉਂਦੇ ਵੀ ਬਸ ਆਪੇ ਆਪ ਠੀਕ ਹੋ ਜਾਊਗਾ ਜੀ। ਜਾਣੀ ਅੱਜ ਦੀ ਪੰਜਾਬੀ 'ਚ ਕਹਿਣਾ ਹੋਵੇ ਵੀ ਮੇਰੇ ਵੱਸ ਨਹੀਂ ਕੱਖ, ਉਹ ਹੀ ਕਰੂਗਾ, ਉਹਨੇ ਆਪ ਕਰ ਦੇਣਾ, ਮੈਂ ਤਾਂ ਉਹਨੂੰ ਧਿਆਣਾ, ਬਸ ਸਭ ਠੀਕ ਹੋ ਜਾਣਾ ਆ ਜੀ। ਬਸ ਭਗਤੀ ਕਰਨੀ, ਸਵੇਰ ਨੂੰ ਉੱਠ ਕੇ ਧਿਆਣਾ ਤਾਂ ਮੇਰਾ ਠੀਕ ਹੋ ਜਾਣਾ ਸਭ ਕੁਝ। ਗਾਵੈ ਕੋ ਜਾਪੈ ਦਿਸੇ ਦੂਰ, ਗਾਵੈ ਕੋ ਵੇਖੇ ਹਾਦਰਾ ਹਦੂਰ।
ਕੋਈ ਤਾਂ ਇਹ ਕਹਿ ਰਿਹਾ ਵੀ ਇੰਨਾ ਦੂਰ ਆ, ਉਹਨੂੰ ਧਿਆ ਹੀ ਸਕਦੇ ਆ ਤਾਂ ਹੀ ਉਹ ਮੇਰੇ ਨੇੜੇ ਆਊਗਾ, ਉਹਦੀ ਭਗਤੀ ਕਰਾਂਗੇ, ਭਗਤੀ ਜਿੰਨਾ ਚਿਰ ਜ਼ਿਆਦਾ ਲੱਗੂਗੀ ਉਨਾ ਉਹ ਮੇਰੀ ਜ਼ਿਆਦਾ ਸੁਣੂਗਾ, ਫਿਰ ਉਹ ਮੈਨੂੰ ਜਿਹੜੀਆਂ ਚੀਜ਼ਾਂ ਮੈਂ ਚਾਹਨਾ ਉਹ ਮਿਲ ਸਕਦੀਆਂ ਆ ਜਾਂ ਉਹ ਮੈਨੂੰ ਮਿਲ ਸਕਦਾ ਆ, ਕਿਉਂਕਿ ਐਦਾਂ ਤਾਂ ਬਹੁਤ ਦੂਰ ਆ ਉਹ। ਪਰ ਕੋਈ ਕਹਿੰਦਾ ਮੇਰੇ ਅੰਦਰ ਹੀ ਤਾਂ ਹੈ ਉਹ, ਉਹਨੂੰ ਮੈਂ ਉਹਨਾਂ ਕਨੈਕਸ਼ਨ ਕਰੂੰਗਾ, ਉਹ ਫਿਰ ਮੈਂ ਤਾਂ ਅੰਦਰ ਆਪਣੇ ਦੇਖਦਾ ਹੀ ਨਹੀਂ, ਜੇ ਮੈਂ ਅੰਦਰ ਦੇਖਿਆ ਤਾਂ ਫਿਰ ਮੈਨੂੰ ਉਹ ਮਿਲ ਜਾਣਾ, ਮੇਰੇ ਅੰਦਰ ਧਿਆਵਾਂ ਤਾਂ ਕਿ ਮੈਨੂੰ ਉਹ ਮਿਲ ਜਾਵੇ। ਜਾਣੀ ਉਹਨੂੰ ਮਿਲਣ ਦੀ ਆਸ ਦੇ ਵਿੱਚ, ਉਹਦੇ ਨਾਲ ਗੁਫ਼ਤਗੂ ਕਰਨੇ ਦੇ ਵਿੱਚ ਹੀ ਉਹ ਲੱਗੇ ਹੋਏ ਨੇ ਕਿ ਉਹਨੂੰ ਤਾਂ ਕਰਕੇ ਅਸੀਂ ਧਿਆ ਲਈਏ ਜੀ। ਇਹ ਕਿਹੜੇ ਗਾਣ ਦੀ ਗੱਲ ਹੋ ਰਹੀ ਹੈ? ਜਿਹੜੇ ਇਸ ਵੇਲੇ ਜਾਂ ਉਸ ਸਮੇਂ ਦੇ ਵਿੱਚ ਲੋਕ ਗੁਰੂ ਦੀ ਬਾਣੀ ਤੋਂ ਪਹਿਲਾਂ, ਗੁਰੂ ਦੀ ਬਾਣੀ ਨੂੰ ਸਮਝਣ ਤੇ ਪਹਿਲਾਂ ਗਾ ਰਹੇ ਆ, ਉਹਨਾਂ ਦੀ ਗੱਲ ਹੋ ਰਹੀ ਹੈ ਜੀ। ਫੇਰ ਗੁਰੂ ਜੀ ਕਹਿੰਦੇ ਆ, ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਉਹ ਕਹਿੰਦੇ ਭਈ ਜਿਹੜੇ ਕਥਦੇ ਆ ਨਾ, ਜਿਹੜੇ ਗੱਲਾਂ ਕਰ ਰਹੇ ਆ ਨਾ, ਇਹ ਜਿਹੜੇ ਲਿਖ ਰਹੇ ਆ ਨਾ, ਬਾਰ-ਬਾਰ ਕੁਛ ਨਾ ਕੁਛ ਕਥ ਰਹੇ ਆ, ਇਹਨਾਂ ਦੀ ਮੈਂ ਕਹਿੰਦਾ ਕੋਈ ਤੋਟ ਨਹੀਂ, ਇਹਨਾਂ ਦੀ ਮੈਂ ਕਹਿੰਦਾ ਕੋਈ ਛੁੱਟ ਨਹੀਂ ਹੈਗੀ ਪਈ ਇੰਨਾ ਕੁ ਕਥ ਜਾਊਗੇ ਜਾਂ ਇੰਨਾ ਕੁ ਕਹਿ ਗਏ ਆ। ਇਹਨਾਂ ਨੇ ਤਾਂ ਲਿਖ ਲਿਖ ਕੇ ਕਾਪੀਆਂ ਜਾਂ ਬੁੱਕਾਂ ਜਾਂ ਤੁਸੀਂ ਸਟੋਨ ਕਹਿ ਲਓ ਪੁਰਾਣੇ, ਇਹਨਾਂ ਨੇ ਭਰ ਦਿੱਤੇ ਆ। ਇਹਨਾਂ ਦੀ ਕੋਈ ਤੋਟ ਨਹੀਂ ਆ, ਇਹਨਾਂ ਦੀ ਕੋਈ ਮੁੱਕਦੀ ਗੱਲ ਨਹੀਂ ਹੈਗੀ। ਕਥਨਾ ਕਥੀ ਨਾ ਆਵੇ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਮੈਂ ਕਹਿੰਦਾ ਵੱਧ ਤੋਂ ਵੱਧ, ਵੱਧ ਤੋਂ ਵੱਧ ਕਥਨੇ ਵਾਲੇ ਆ, ਵੱਧ ਤੋਂ ਵੱਧ ਇਹਦੇ ਬਾਰੇ ਗੱਲ ਕਰਨ ਵਾਲੇ ਆ ਜੀ। ਫੇਰ ਗੁਰੂ ਜੀ ਉਹਨਾਂ ਨੂੰ ਜਵਾਬ ਦਿੰਦੇ ਨੇ ਕਿ ਦੇਂਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜਗੰਤਰ ਖਾਹੀ ਖਾਹੇ। ਉਹ ਦੇਣ ਵਾਲਾ ਤਾਂ ਤੁਹਾਨੂੰ ਗਿਆਨ, ਅਕਲ ਐਦਾਂ ਹੀ ਬਥੇਰੀ ਦੇ ਦਿੱਤੀ, ਤੁਸੀਂ ਉਹਦੇ ਲਾ ਦੇ ਵਿੱਚ, ਉਹਦੇ ਨਿਯਮਾਂ ਦੇ ਵਿੱਚ ਪਹਿਲਾਂ ਹੀ ਬੈਠੇ ਆ। ਤੇ ਦੇਂਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜਗੰਤਰ, ਐਨੇ ਜੁਗਾਂ ਤੋਂ, ਜੁਗਾ ਜਗੰਤਰ ਖਾਹੀ ਖਾਹੇ। ਤੁਹਾਡੇ ਜਿੰਨੇ ਵੀ ਲੋਕ ਪੂਰਜ ਗਏ ਆ ਤੇ ਤੁਸੀਂ ਵੀ ਜਿਹੜੇ ਹਰ ਇੱਕ ਸਮੇਂ ਦੇ ਵਿੱਚ ਜੀ ਰਹੇ ਆ, ਉਹਦੇ ਵਿੱਚ ਉਹਦੀ ਕਥਨੀ ਕਰਕੇ ਹੀ, ਉਹਦੇ ਸਮਝ ਕਰਕੇ ਹੀ, ਉਹਦੇ ਗਿਆਨ ਕਰਕੇ ਹੀ ਤਾਂ ਤੁਸੀਂ ਉਹਦਾ ਫਾਇਦਾ ਲੈ ਰਹੇ ਆ। ਇਹ ਤਾਂ ਤੁਹਾਡੇ ਕੋਲ ਆਲਰੇਡੀ ਚੀਜ਼ਾਂ ਆਲਰੇਡੀ ਹੈਗੀਆਂ ਆ, ਤੁਸੀਂ ਲੱਭਣ ਦੀ ਕੀ ਕੋਸ਼ਿਸ਼ ਕਰ ਰਹੇ ਆ? ਜਾਣੀ ਜੁਗਾ ਜਗੰਤਰਾਂ ਤੋਂ ਉਹ ਇਹ ਗਿਆਨ ਤਾਂ ਹਾਸਲ ਕਰ ਰਹੇ ਨੇ, ਗੁਰੂ ਨਾਨਕ ਜੀ ਕਹਿ ਰਹੇ ਨੇ, ਪਰ ਉਹ ਤਾਂ ਸੰਦੇਹ ਆ, ਪਰ ਇਹ ਜਿਹੜੇ ਆ ਇਹ ਸਮਝਦੇ ਨਹੀਂ ਹੈਗੇ, ਇਹ ਉਸ ਗਿਆਨ ਨੂੰ ਦੇਖ ਨਹੀਂ ਰਹੇ, ਇਹਨਾਂ ਦੀ ਅੱਖ ਨਹੀਂ ਹੈਗੀ ਕਿ ਦੇਖ ਸਕਣ ਭਈ ਯਾਰ ਗਿਆਨ ਤਾਂ ਆਲਰੇਡੀ ਹੈਗਾ, ਅਕਲ ਤਾਂ ਆਹ ਜਿਹੜੀ ਬੁੱਧੀ ਦੇ ਲਈ ਦਿਮਾਗ ਐਡਾ ਬੜਾ ਦਿੱਤਾ ਸਾਨੂੰ, ਇਹਦੇ ਨਾਲ ਵਰਤ ਕੇ ਇਹਦੇ ਅੰਦਰ ਜਿਹੜਾ ਉਹਨੇ ਆਲਰੇਡੀ ਪਾ ਦਿੱਤਾ ਸਭ ਕੁਝ ਜਿਹਦੀ ਸਾਨੂੰ ਲੋੜ ਆ, ਉਹਦੇ ਨਾਲ ਉਹ ਵਰਤ ਕੇ ਹੀ ਤਾਂ ਜ਼ਿੰਦਗੀ ਜੀ ਰਹੇ ਨੇ। ਪਰ ਉਹਦੇ ਤੋਂ ਬੇਮੁਖ ਹੋ ਕੇ ਉਹਨੂੰ ਨਾ ਦੇਖਦੇ ਹੋਏ ਕੁਝ ਹੋਰ ਹੀ ਲੱਭ ਰਹੇ ਨੇ ਜੋ ਕਿ ਹੈ ਵੀ ਨਹੀਂ, ਪਰ ਇਹਨਾਂ ਨੂੰ ਲੱਗਦਾ ਹੋਊਗਾ। ਜਾਣੀ ਆਪਣੇ ਆਪ ਨੂੰ ਭੁੱਲ ਕੇ ਕੋਈ ਨਵੀਂ ਹੀ ਕਲਪਨਾ 'ਚ ਜੀ ਰਹੇ ਨੇ ਇਹ ਲੋਕ। ਗੁਰੂ ਨਾਨਕ ਜੀ ਕਹਿ ਰਹੇ ਨੇ, ਹੁਕਮੀ ਹੁਕਮ ਚਲਾਏ ਰਾਹ, ਜਾਂ ਰਾਹ ਤੁਸੀਂ ਕਹਿ ਸਕਦੇ ਆ, ਪਰ ਇੱਥੇ ਰਾਹ ਦੀ ਗੱਲ ਹੋ ਰਹੀ ਆ। ਹੁਕਮੀ ਹੁਕਮ ਚਲਾਏ ਰਾਹ, ਨਾਨਕ ਵਿਗਸੈ ਬੇਪਰਵਾਹ। ਉਹ ਤਾਂ ਜਿਹੜਾ ਉਹਦਾ ਹੁਕਮ ਆ ਨਾ, ਉਹਦਾ ਰਾਹ ਦਿੱਤਾ ਆ, ਉਹਨੂੰ ਸਮਝ ਚੁੱਕੇ ਨੇ। ਉਹ ਤਾਂ ਬੇਪਰਵਾਹ ਹੋ ਕੇ, ਗੁਰੂ ਨਾਨਕ ਜੀ ਤਾਂ ਬੇਪਰਵਾਹ ਹੋ ਕੇ ਉਹਦੇ ਹੁਕਮ ਦੇ ਉੱਤੇ ਚੱਲਦੇ ਨੇ। ਉਹਨਾਂ ਚੀਜ਼ਾਂ ਦੇ ਮਗਰ ਨਹੀਂ ਲੱਗਦੇ, ਉਹਨਾਂ ਨੂੰ ਕੱਖ ਨਹੀਂ ਚਾਹੀਦਾ। ਉਹਨਾਂ ਨੂੰ ਪਤਾ ਵੀ ਸਭ ਕੁਝ ਹੈ ਜੋ ਉਹਦੀ ਲੋੜ ਆ ਜ਼ਿੰਦਗੀ ਚਲਾਉਣ ਦੀ, ਜਿਹਦੇ ਨਾਲ ਉਹ ਵਧੀਆ ਜ਼ਿੰਦਗੀ ਜੀ ਸਕਦੇ, ਉਹਨਾਂ ਕੋਲ ਆਲਰੇਡੀ ਹੈ। ਤੇ ਉਹ ਗਿਆਨ ਜਿਹੜਾ ਆ, ਸੱਚਾ ਗਿਆਨ ਆ, ਉਹ ਆਲਰੇਡੀ ਉਹਨਾਂ ਨੂੰ ਮਿਲ ਚੁੱਕਿਆ ਆ। ਉਹਦੇ ਨਾਲ ਉਹ ਜ਼ਿੰਦਗੀ ਵਧੀਆ ਜੀਣਗੇ। ਉਹ ਆਪਣੇ ਜਿਹੜੇ normal common sense, right common sense ਆ, ਵੀ ਤੁਸੀਂ ਜੇ ਹੁਣ ਮੂਹਰੇ ਪਾਣੀ ਆ, ਤੁਹਾਨੂੰ ਤੈਰਨਾ ਨਹੀਂ ਆਉਂਦਾ, ਉਹਦੇ ਵਿੱਚ ਛਾਲ ਮਾਰੋਗੇ, ਭਾਈ ਡੁੱਬਣਾ ਆ। ਕਾਮਨ ਸੈਂਸ ਵਾਲੀ ਗੱਲ ਆ। ਇਹ ਨਹੀਂ ਹੈ ਵੀ ਤੁਸੀਂ ਰਾਮ ਰਾਮ ਕੀਤਾ ਤਾਂ ਤੈਰ ਜਾਓਗੇ। ਉਹਨਾਂ ਨੂੰ ਪਤਾ ਹੈ ਇਹਨਾਂ ਗੱਲਾਂ ਦਾ, ਉਹ ਸਮਝਦੇ ਇਹ ਸਾਰੇ, ਉਹਦੇ ਪੂਰੇ ਗਿਆਨ ਨੂੰ ਸਮਝ ਚੁੱਕੇ ਆ। ਉਹਨਾਂ ਨੂੰ ਪਤਾ ਵੀ ਉਹਨਾਂ ਕੋਲ ਜਿਹੜੀ ਵੀ ਸ਼ਕਤੀ ਦੀ ਲੋੜ ਸੀ, ਉਹ ਸ਼ਕਤੀਆਂ ਆਲਰੇਡੀ ਉਹਨਾਂ ਨੂੰ ਬਖਸ਼ੀਆਂ ਹੋਈਆਂ। ਤਾਂ ਕਰਕੇ ਉਹ ਤਾਂ ਬੇਪਰਵਾਹ ਹੋ ਕੇ ਉਹਦੇ ਭਾਣੇ ਵਿੱਚ ਚੱਲ ਰਹੇ ਆ ਜੀ। ਤੇ ਉਹ ਸਾਨੂੰ ਵੀ ਇਹੀ ਕਹਿ ਰਿਹਾ ਵੀ ਨਾਨਕ, ਜਿਹੜਾ ਤੇਰੇ ਅੰਦਰ ਦਾ ਨਾਨਕ ਆ, ਉਹ ਵੀ ਉਹਦੇ ਭਾਣੇ 'ਚ ਚੱਲੂਗਾ। ਇਹਨਾਂ ਚੀਜ਼ਾਂ ਦੇ ਦੂਰ ਜਾ ਕੇ ਆਪਣਾ ਟਾਈਮ ਨਾ ਖਰਾਬ ਕਰਕੇ, ਜੋ ਤੁਹਾਨੂੰ ਇੰਨਾ ਵਧੀਆ ਸਰੀਰ ਦਿੱਤਾ ਆ, ਇੰਨਾ ਵਧੀਆ ਗਿਆਨ ਦਿੱਤਾ ਹੋਇਆ ਆ, ਇੰਨਾ ਤੁਹਾਨੂੰ ਵਧੀਆ ਜੀਵਨ ਦਿੱਤਾ ਹੋਇਆ, ਉਹਨੂੰ ਜੀਣ ਦੀ ਕੋਸ਼ਿਸ਼ ਕਰੀਏ ਤਾਂ ਸਾਡੇ ਆਹ ਟਾਈਮ ਵੀ ਸੁਹੇਲਾ ਹੋ ਜਾਣਾ, ਗਾਹਾਂ ਦਾ ਵੀ ਟਾਈਮ ਸੁਹੇਲਾ ਹੋ ਜਾਣਾ ਹੈ ਜੀ। ਜਿੰਨਾ ਚਿਰ ਉਹਦਾ ਗਿਆਨ ਹੈ ਮੇਰੇ ਨਾਲ, ਉਹਦੇ ਕਰਕੇ ਮੈਂ ਤਾਂ ਬਹੁਤ ਵਧੀਆ ਇਨਸਾਨ ਬਣ ਰਿਹਾ। ਕੋਸ਼ਿਸ਼ ਹੈ ਕਿ ਅਸੀਂ ਸਾਰੇ ਹੀ ਇੱਕ ਹੋਈਏ, ਇੱਕ ਨੂੰ ਦੇਖੀਏ, ਪਛਾਣੀਏ ਤੇ ਸਾਰੇ ਬਿਨਾਂ ਮੈਲ ਰੱਖੇ, ਬਿਨਾਂ ਦੌਲਤ ਇਕੱਠੇ ਕਰਨ ਦੇ ਲਾਲਚ 'ਚ, ਬਿਨਾਂ ਅਸੀਂ ਚੀਜ਼ਾਂ ਹਾਸਲ ਕਰਨ ਦੇ ਲਾਲਚ 'ਚ, ਬਸ ਉਹਦਾ ਪਿਆਰ ਹਾਸਲ ਕਰੀਏ ਤੇ ਸਾਰਿਆਂ ਦੇ ਵਿੱਚ ਉਹੀ ਦੇਖੀਏ। ਕੋਈ ਜਾਤ ਨਾ ਦੇਖੀਏ, ਕੋਈ ਪਾਤ ਨਾ ਦੇਖੀਏ, ਕੁਛ ਨਾ ਦੇਖੀਏ। ਹੌਲੀ ਹੌਲੀ ਅਸੀਂ ਇਹ ਚੀਜ਼ ਨੂੰ ਸਮਝੀਏ ਵੀ ਅਸੀਂ ਸਭ ਇੱਕ ਹਾਂ ਜੀ। ਜੇ ਮੇਰੇ ਤੇ ਕੋਈ ਵੀ ਭੁੱਲ ਹੋਈ ਹੈ ਜੀ, ਤਾਂ ਮੈਨੂੰ ਜ਼ਰੂਰ ਤੁਸੀਂ ਮਾਫ ਕਰ ਦੋਗੇ, ਮੈਨੂੰ ਆਸ ਆ। ਤੇ ਜੇ ਤੁਹਾਨੂੰ ਕੋਈ ਠੇਸ ਪਹੁੰਚੀ ਆ, ਤਾਂ ਵੀ ਮੈਂ ਆਪ ਜੀ ਤੇ ਮਾਫੀ ਮੰਗਦਾ ਆ। ਤੁਹਾਡਾ ਬਹੁਤ ਬਹੁਤ ਪਿਆਰ ਆ ਜੀ। Love you so much. ਅਗਲੀ ਵਾਰ ਫੇਰ ਮਿਲਦੇ ਹਾਂ ਜੀ। ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਜੀ।